ਹਾਂਜੀ ਜਿਹੜੇ ਇੰਡਸਟਰੀ ਦੇ ਬੜੇ ਰੌਲਾ ਪਾਉਂਦੇ ਆ ਕਿ ਪੰਜਾਬ ਨੂੰ ਕਾਰਖਾਨੇ ਫੈਕਟਰੀਆਂ ਇੰਡਸਟਰੀਆਂ ਚਾਹੀਦੀਆਂ ਆ ਦਿਖਾਈ ਬੜੀ ਆਓ ਪਿੱਛੇ ਦੇਖੋ ਅਸੀਂ ਖੜੇ ਆ ਰਾਮਾ ਰੈਫਾਇਨਰੀ ਤੋਂ 10 ਕਿਲੋਮੀਟਰ ਦੂਰ ਖੜੇ ਆ ਆ ਜਿਹੜੀ ਤੁਹਾਨੂੰ ਉਹ ਚਿਮਣੀ ਦਿਖਦੀ ਆ ਨਾ ਲਾਟ 10 ਕਿਲੋਮੀਟਰ ਤੋਂ ਵੀ ਦੇਖੋ ਵੀ ਕਿੰਨੀ ਘੱਟੋ ਘੱਟ 50 ਫੁੱਟ ਤੋਂ ਜ਼ਿਆਦਾ ਉੱਚੀ ਲਾਟ ਆਏ ਆਹ ਕੜਕ ਦੇ ਦਾਅਦਿਆ ਪਿੰਡਾਂ ਵਾਲੇ ਲੋਕ ਕਹਿੰਦੇ ਬਾਈ ਤੜਕੇ ਦਾ ਇਥੇ ਬੱਦਲ ਹੀ ਬਣੇ ਪਏ ਹੁੰਦੇ ਆ ਆ ਸਾਰੇ ਏਰੀਆ ਨੂੰ ਐ ਢੱਕ ਲੈਂਦੇ ਆ ਬੱਦਲ ਆ ਇਹਦੇ ਵਿੱਚੋਂ ਨਿਕਲ ਕੇ ਜੀਮਨੀ ਜਿਹਾ ਜੋ ਬਣ ਕੱਲਦਾ ਆ ਜहरीਲਾ ਕੈਮੀਕਲ ਇਥੇ ਲੋਕਾਂ ਨਾਲ ਦਾ ਫਸਲਾਂ ਦਾ ਨੁਕਸਾਨ ਸੇਤਾਂ ਦਾ ਨੁਕਸਾਨ ਕਿਹੜੇ ਪਿੰਡਾਂ ਬਾਈ ਨੁਕਸਾਨ ਕਰਦੀ ਆ ਇਹ ਇੱਥੇ ਲੋਕਾਂ ਦੇ ਘਰ ਘਰ ਕੈਂਸਰ ਵੜਿਆ ਵਾ ਇਹ ਆ ਆਰਾਮਸਰਾ ਅਨਾਲ ਕਣਕਵਾਲਾ ਫੁੱਲੋ ਆ ਪਿੰਡਾਂ 'ਚ ਨੁਕਸਾਨ ਇਹਦਾ ਬਹੁਤ ਜ਼ਿਆਦਾ ਸੋ ਮੈਂ ਗੱਲ ਇਹ ਕਹਿਣੀ ਚਾਹੁੰਦਾ ਵੀ ਜਦੋਂ ਨੁਕਸਾਨ ਪੰਜਾਬ ਦਾ ਹੈ ਤੇ ਨੌਕਰੀਆਂ ਪੰਜਾਬੀਆਂ ਲਈ ਕਿਉਂ ਨਹੀਂ ਇੱਥੇ ਨਾ ਰਾਮਾ ਰੈ ਫੈਕਟਰੀ 'ਚ ਪੰਜਾਬੀਆਂ ਲਈ ਨੌਕਰੀਆਂ ਨੇ ਪੰਜਾਬੀਆਂ ਨੂੰ ਕੱਢੀ ਜਾਂਦੇ ਆ ਨਾ ਬਣਾ ਵਾਲੀ ਥਰਮਲ ਆ ਉੱਚੇ ਨੌਕਰੀਆਂ ਪੰਜਾਬੀਆਂ ਲਈ ਆ ਉਥੋਂ ਪੰਜਾਬ ਬਲੈਕਲਿਸਟ ਕਰ ਦਿੰਦੇ ਆ ਇੱਥੇ ਪਤਾ ਲੱਗਿਆ ਮੈਂ ਰਾਮਸਰੇ ਪਿੰਡ ਤੋਂ ਆਇਆ ਹੁਣੇ ਉਹਨਾਂ ਸਰਪੰਚ ਵੀ ਇੱਥੇ ਬਲੈਕਲਿਸਟ ਕੀਤੇ ਹੋਏ ਨੇ ਸਰਪੰਚ ਵੀ ਨਹੀਂ ਅੰਦਰ ਵੜ ਸਕਦੇ ਪੂਰੀ ਦਾਦਾਗਰੀ ਪੂਰੀ ਗੁੰਡਾਗਰਦੀ ਹੈ ਕੋਈ ਮਹਾਚਲ ਤੋਂ ਆ ਕੇ ਲੱਗ ਗਿਆ ਕੋਈ ਉੱਪੀ ਤੋਂ ਆ ਕੇ ਲੱਗ ਗਿਆ ਕੋਈ ਬਿਹਾਰ ਤੋਂ ਆ ਕੇ ਲੱਗ ਗਿਆ ਇਸੇ ਗੱਲ ਦਾ ਮੈਂ ਰੌਲਾ ਪਾਉਂਦਾ ਹਾਂ ਉਹ ਪੰਜਾਬ ਦੀਆਂ ਨੌਕਰੀਆਂ ਪ੍ਰਾਈਵੇਟ ਹੁਣ ਸਰਕਾਰੀ ਹੁਣ ਪੰਜਾਬੂਆਂ ਦੀ ਪਹਿਲ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ ਜੇ ਉਹ ਧਰਤੀ ਹਵਾ ਪਾਣੀ ਸਾਡੇ ਜ਼ਹਿਰੀਲੇ ਹੋਣਿਆ ਕੈਂਸਰ ਸਾਡੇ ਘਰਾਂ ਚ ਆਉਣਾ ਇੰਨਾ ਆ ਇੰਡਸਟਰੀਆਂ ਕਰਕੇ ਤੇ ਨੌਕਰੀਆਂ ਦੂਜੇ ਸੂਬਿਆਂ ਦੇ ਲੋਕਾਂ ਨੂੰ ਕਿਉਂ ਤਲਵੰਡੀ ਵਾਲਿਓ ਤੇ ਮਾਨਸਾ ਵਾਲਿਓ ਬਖੰਡੇ ਵਾਲਿਓ ਸੋਨੂੰ ਬੇਨਤੀ ਕਰਦਾ ਜੇ ਤੁਸੀਂ ਲੋਕਾਂ ਨੇ ਮੇਰਾ ਸਾਥ ਦਿੱਤਾ ਪਹਿਲਾਂ ਵੀ ਆ ਰਾਮਾ ਰਵਿੰਦਰ ਜੀ ਵੀ ਮੈਂ ਆ ਸੀ ਰੌਲਾ ਪਿਆ ਸੀਗਾ ਤੇ ਬਣਾ ਵਾਲੀ ਥਰਮਲ ਜੀ ਵੀ ਮੈਂ ਆਇਆ ਸੀ ਰੌਲਾ ਪਿਆ ਸੀਗਾ 54 ਆਪਣੇ ਮੁੰਡੇ ਕਾਢੇ ਸੀਗੇ ਥਰਮਲ ਦੇ ਵਿੱਚੋਂ ਪੰਜਾਬੀ ਤੇ ਮੈਂ 바ਰ ਦੇ ਵਿੱਚ ਬੈਠ ਕੇ ਧਰਨਾ ਮਾਰ ਕੇ 52 ਬੰਦੇ ਵਾਪਸ ਉੱਤੇ ਰਖਾ ਕੇ ਆਇਆ ਸੀ ਸੋ ਬੇਨਤੀ ਆ ਸੋਨੂੰ ਜੇ ਚਾਹਣੇ ਆ ਕਿ ਯਾਰ ਸਾਡੇ ਹੱਕ ਦੀ ਕਿਤੇ ਰਗਦੇ ਗੱਲ ਹੋਵੇ ਸਾਡੇ ਰੋਜ਼ਗਾਰ ਦੀ ਗੱਲ ਹੋਵੇ ਸਾਡੀਆਂ ਨੌਕਰੀਆਂ ਦੀ ਗੱਲ ਹੋਵੇ ਤਾਂ ਫਿਰ ਸਾਥ ਦੇ ਦੋ ਡਟ ਕੇ ਆ ਸਾਨੂੰ ਹਾਲਾਤ ਦਿਖਾ ਤੇ ਆ ਦੇਖੋ ਸਭ ਬੁਰਾ ਹਾਲ ਆ ਦਵਾਰੇ ਥੋੜਾ ਨੇੜੇ ਕਰਕੇ ਦਿਖਾ ਦੇ 10 ਕਿਲੋਮੀਟਰ ਤੋਂ ਆ ਆ ਐ ਅੱਗ ਮੂਤੀ ਦੇਖੋ ਕਿੰਨਾ ਤਾਪਮਾਨ ਵਾਲੇ ਦਲੇ ਇਹ ਜੀਆਂ ਹਜ਼ਾਰਾਂ ਹੀ ਫੈਕਟਰੀਆਂ ਨੇ ਪੰਜਾਬ ਵਿੱਚ ਇੰਡਸਟਰੀਆਂ ਨੇ ਜਿਹੜੀਆਂ ਧਰਤੀ ਪਾਣੀ ਸਾਰਾ ਆ ਸਾਰਾ ਟੈਂਪਰੇਚਰ ਵੀ ਕਿੰਨਾ ਆ ਕਿੰਨੀ ਆਗਾਂ ਤੁਸੀਂ ਦੇਖ ਰਹੇ ਇਹਦਾ ਮੈਂ ਲੱਖਾਂ ਏਸੀ ਨਹੀਂ ਮਿਲ ਕੇ ਇੰਨੀ ਹੀਟ ਪੈਦਾ ਕਰਦਾ ਹੋਣਾ ਇੰਨੀ ਗਰਮੀ ਪੈਦਾ ਕਰਦਾ ਹੋਣਾ ਜਿੰਨਾ ਇੱਕ ਅੱਚੀਵ ਨਹੀਂ ਕਰੀ ਜਾਂਦੀ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਮੌਕਾ ਬਾਰ-ਬਾਰ ਨਹੀਂ ਆਉਣਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਤਾਂਗ ਦੇ ਸਿਰ ਦੇ ਉੱਤੇ ਤਾਂਗ ਦੇ ਜੋਰ ਤੇ ਸਾਨੂੰ ਪਹਿਲ ਦੇ ਆਧਾਰ ਤੇ ਇੱਥੇ ਇਹਨਾਂ ਨੂੰ ਘੇਰ ਕੇ ਵੀ ਜਦੋਂ ਜਦੋਂ ਇਹ ਇਹ ਲੱਗੀਆਂ ਨੇ ਇੰਡਸਟਰੀਆਂ ਇਹ ਕਾਰਖਾਨੇ ਲੱਗੇ ਨੇ ਜਦੋਂ ਇਹ ਥਰਮਲ ਬਣੇ ਨੇ ਉਦੋਂ ਇੱਕ ਸਮਝੌਤਾ ਲਿਖਿਆ ਜਾਂਦਾ ਵੀ ਇੱਥੇ ਲੋਕਾਂ ਦਾ ਸਹੂਲਤਾਂ ਲਈ ਕੀ ਕੁਝ ਕੀਤਾ ਜਾਊਗਾ ਇੱਥੇ ਨੌਕਰੀਆਂ ਪੈਲ ਦੇ ਆਧਾਰ ਤੇ ਇਹਨਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਆਲੇ ਦੁਆਲੇ ਦੇ ਲੋਕਾਂ ਨੂੰ ਪਰ ਉਹ ਸਾਰਾ ਕੁਝ ਹੀ ਮੁੜ ਕੇ ਖਤਮ ਕਰ ਦਿੰਦੇ ਆ ਇੱਥੇ ਲੈ ਲੈ ਕੇ ਐਮਐਲਏ ਜਿਹੜੇ ਇੱਥੇ ਕੋ ਬਣ ਜਾਂਦਾ ਹੈ ਕਹਿੰਦੇ ਬੀਬਾ ਬਲਜਿੰਦਰ ਕੌਰ ਬਣ ਗਈ ਉਹ ਪਰੇ ਬਣ ਗਿਆ ਬਨਾਰੀ ਤੋਂ ਫਿਰ ਪ੍ਰੀਤ ਸਿੰਘ ਉਹ ਥਰਮਲ ਤੇ ਸਾਕਰੀ ਬੈਠਾ ਹੈ ਇਹ ਬੀਬਾ ਬਲਜਿੰਦਰ ਕੌਰ ਆ ਰਫਿੰਦਰ ਜਿਹੜਾ ਨਾਲ ਖੜੀ ਬੈਠੀ ਹੈ ਤੇ ਇੱਥੇ ਇਹ ਬੋਲ ਦੀ ਕੱਖ ਨਹੀਂ ਉਹ ਮੁੰਡੇ ਕੱਢੇ ਜਦੋਂ ਨਾ ਉਦੋਂ ਗਏ ਸੀ ਤੇਰੇ ਪਹਿਲਾ ਐਮਐਲਏ ਕੋਲੇ ਕਿ ਸਾਨੂੰ ਕੱਢਤਾ ਜੀ ਕਹਿੰਦਾ ਮੈਂ ਹੀ ਕਰਾਂ ਕਰਾਂ ਕਿਉਂ ਨਾ ਕਾਰਨ ਕੀ ਹੈ ਤੂੰ ਐਮਐਲਏ ਆ ਤੂੰ ਸਰਕਾਰ ਆ ਐ ਕਿ ਮੈਂ ਕੱਢ ਦੇਣਗੇ ਕਾਰਨ ਕਿ ਮੋٹے ਪੈਸੇ ਲੈਂਦੇ ਨੇ ਬਾਈ ਉਹ ਅੱਜ ਆਪਣੇ ਲੋਕਾਂ ਦੀ ਗੱਲ ਹੋਵੇ ਚੁੱਪ ਕਰ ਜਾਂਦੇ ਸੋ ਲੋਕੋ ਤੁਹਾਨੂੰ ਬੇਨਤੀ ਕਰਦਾ ਮਹੰਡੇ ਮਾਨਸਾਲਿਓ ਡੜ ਕੇ ਸਾਥ ਦਿਓ ਜੀ ਆ ਆਪਣੇ ਹੱਕਾਂ ਦੀ ਗੱਲ ਕਰਾਉਣੀ ਹੈ ਬੱਸ